ਰਾਣਾ ਸਾਹਿਬ ਨਹੀਂ ਆ ਰਹੇ, ਦੇਖੋ।
ਸਰ, ਕੀ ਕਹਿਣਾ ਚਾਹੋਗੇ, ਜਿਹੜੀ ਚੋਰੀ ਕਰਕੇ ਲੈ ਕੇ ਛਤਰ, ਕੀ ਅਪਡੇਟ ਕੀ ਹੈਗੀ?
ਉਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜਿਹਦੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਵੀ ਕੋਈ ਵੀ ਮਾੜਾ ਅਨਸਰ, ਚਾਹੇ ਉਹ ਚੋਰੀ ਕਰਨ ਦਾ ਆਦੀ ਹੈ, ਚਾਹੇ ਨਸ਼ੇ ਕਰ ਨਸ਼ੇ ਵੇਚਣ ਦਾ ਆਦੀ ਹੈ, ਉਹ ਸਾਡੇ ਜ਼ਿਲ੍ਹੇ 'ਚ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਦੇ ਸੰਬੰਧ 'ਚ ਮਿਤੀ ਬਾਈ ਸੱਤ ਪੱਚੀ ਨੂੰ ਕਰੀਬ ਸਵਾ ਕੁ ਇੱਕ ਵਜੇ ਤੇ ਡੇਰਾ ਬਾਬਾ ਸ਼੍ਰੀ ਗੰਗਾ ਰਾਮ ਜੀ ਗਿੱਦੜਬਾਹਾ, ਇਹਦੇ ਗਿੱਦੜਬਾਹੇ ਵਾਸੀਆਂ ਦੀ ਬੜੀ ਆਸਥਾ ਨਾਲ ਜੁੜੀ ਹੋਈ ਹੈ, ਦੋ ਨਾਮਲੂਮ ਵਿਅਕਤੀ ਕਰੀਬ ਸਵਾ ਕੁ ਇੱਕ ਵਜੇ ਦੁਪਹਿਰੇ ਬਾਬੇ ਸ਼੍ਰੀ ਚੰਦ ਜੀ ਦੀ ਮੂਰਤੀ ਤੋਂ ਛਤਰ ਚੋਰੀ ਕਰਕੇ ਲੈ ਗਏ ਸੀ, ਜਿਹਦੇ ਸੰਬੰਧ 'ਚ ਅਸੀਂ ਅਸ਼ੋਕ ਕੁਮਾਰ ਦੇ ਬਿਆਨ ਤੇ ਮੁਕੱਦਮਾ ਨੰਬਰ ਨੜਿਨਵੇਂ ਮਿਤੀ ਤੇਈ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਡੀ, ਤਿੰਨ ਸੌ ਇਕੱਤੀ ਤਿੰਨ ਬੀਐਨਐਸ ਥਾਣਾ ਗਿੱਦੜਬਾਹਾ ਦਾ ਰਜਿਸਟਰ ਕਰਕੇ ਇਹਦੀ ਤਫਤੀਸ਼ ਕੀਤੀ। ਤਫਤੀਸ਼ ਕਰਕੇ ਇਹਦੇ ਸਾਰੇ ਅਸੀਂ ਸੀਸੀਟੀਵੀ ਕੈਮਰੇ ਕੈਮਰੇ ਖੰਗਾਲੇ ਤੇ ਟੈਕਨੀਕਲ ਤਰੀਕੇ ਨਾਲ ਇਹਦੀ ਤਫਤੀਸ਼ ਕਰਕੇ ਦੋ ਅਸੀਂ ਚੋਰ ਜਿਹੜੇ ਆ, ਰਜੇਸ਼ ਕੁਮਾਰ ਅਲੀਸ ਵਿੱਕੀ ਤੇ ਬਲਜਿੰਦਰ ਸਿੰਘ ਅਲੀਸ ਸ਼ੇਰੂ, ਜਿਹੜੇ ਦੋਨੇ ਮੁਕਤਸਰ ਦੇ ਆਏ, ਤੇ ਦੋਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਪੁੱਛ ਕੇ ਤੇ ਦੱਸਿਆ ਵੀ ਅਸੀਂ ਇਹ ਛਤਰ ਚੋਰੀ ਕਰਕੇ ਵੀ ਅਮਰੀਕ ਸਿੰਘ ਸਨ ਗੁਰਦਿਆਲ ਸਿੰਘ ਨੇ ਸੁਨਿਆਰ ਗਾਂਧੀ ਚੌਂਕ ਮੁਕਤਸਰ ਚ ਨੇ ਦੁਕਾਨ, ਵੀ ਅਸੀਂ ਉਹਨਾਂ ਨੂੰ ਉਹ ਛਤਰ ਵੇਚਤਾ। ਅਸੀਂ ਇਹਨਾਂ ਦੋਨਾਂ ਨੂੰ ਤੇ ਤੀਜੇ ਅਮਰੀਕ ਸਿੰਘ ਜੀ ਨੂੰ, ਜਿਹੜੇ ਸੁਨਿਆਰ ਜਿਹਨੇ ਚੋਰੀ ਦਾ ਛਤਰ ਲਿਆ ਸੀ, ਉਹ ਉਹਨੂੰ ਵੀ ਮੁਕੱਦਮੇ ਨਾਮਜ਼ਦ ਕਰਤੇ ਅਰੈਸਟ ਕਰ ਲਿਆ। ਤੇ ਇਹਨਾਂ ਦੇ ਜਿਹੜੀ ਚਾਂਦੀ ਇਹਨਾਂ ਨੇ ਛਤਰ ਢਾਲ ਕੇ ਚਾਂਦੀ ਬਣਾ ਲਈ ਸੀ, ਜਿਹੜੀ ਉਹ ਸੱਤ ਸੌ ਗ੍ਰਾਮ ਚਾਂਦੀ ਹੈ, ਉਹ ਅਸੀਂ ਰਿਕਵਰ ਕਰ ਲਈ।
ਪਹਿਲਾਂ ਵੀ ਸਰ ਉਹਦੇ ਕੋਈ ਪਰਚੇ ਦਰਜ ਹੈ ਜੀ ਕੋਈ?
ਇਹਦਾ ਨਾਲ ਅੱਜ ਰਿਮਾਂਡ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ। ਇਹਨਾਂ ਸਾਰਾ ਪਿੱਛੋਂ ਖੰਗਾਲਾਂਗੇ, ਇਹਨਾਂ ਦੀ ਸਾਰਾ ਜਾਬਤਾ ਕੀ ਨੇ। ਮੇਰੀ ਆਮ ਲੋਕਾਂ ਨੂੰ ਜਾਂ ਸੁਨਿਆਰ ਭਾਈਚਾਰੇ ਨੂੰ ਅਪੀਲ ਹੈ ਵੀ ਕੋਈ ਵੀ ਦੁਕਾਨਦਾਰ ਇਹੋ ਜਿਹੇ ਚੋਰ ਪਾਸੋਂ ਕੋਈ ਸਮਾਨ ਦੀ ਖਰੀਦੋ ਫਰੋਖਤ ਨਾ ਕਰੇ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਘੱਟ ਰੇਟ ਤੇ ਸਰ ਖਰੀਦ ਰਹੇ ਸੀ, ਕਿਸ ਤਰ੍ਹਾਂ ਸੀ ਇਹ?
ਇਹਨਾਂ ਨੇ ਸੱਠ ਹਜ਼ਾਰ ਦੇ ਵਿੱਚ ਸੀ ਜੀ। ਚੋਰ ਨੂੰ ਵੀ ਸੀਗਾ ਠੀਕ ਹੈ, ਸੁਨਿਆਰ ਵੀ ਲਾਲਚ ਕਰ ਗਿਆ।